ਸਤਿਕਾਰਯੋਗ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਇਲਾਕੇ ਵਾਸਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਜੀ ਇਹ। ਕੱਲੀ ਮਿਰਜ਼ਾਪੁਰ ਵਾਸਤੇ ਨਹੀਂ, ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਜੀ ਇਹ ਕਿ ਮਹਾਂਪੁਰਸ਼ ਐਦਾਂ ਸਥਾਨ ਤੇ ਆਣ ਕੇ ਕੀਰਤਨ ਕਰਨ ਵਾਸਤੇ, ਚਰਨ ਪਾਉਣ ਵਾਸਤੇ ਆ ਰਹੇ ਹੈ ਜੀ। ਜਿੱਥੇ ਮੇਰਾ ਮਾਣ ਵਧਣਾ ਆ, ਮੇਰੇ ਪਿਤਾ ਜੀ ਦਾ ਮਾਣ ਵਧਣਾ, ਸਥਾਨ ਤੇ ਰਹਿਣ ਵਾਲੇ ਸੇਵਾਦਾਰਾਂ ਦਾ ਮਾਣ ਵਧਣਾ, ਤੇ ਮਿਰਜ਼ਾਪੁਰ ਦਾ ਘੱਟ ਕਿਤੇ ਮਾਣ ਥੋੜ੍ਹੀ ਰਹਿ ਜਾਣਾ ਪਿਆਰਿਓ। ਜੰਡਿਆਂ ਦਾ ਮਾਣ ਕਿਤੇ ਘੱਟ ਥੋੜ੍ਹਾ ਰਹਿ ਜਾਣਾ, ਕਢਾਲੀਆਂ ਦਾ ਮਾਣ ਥੋੜ੍ਹਾ ਘੱਟ ਥੋੜ੍ਹਾ ਰਹਿ ਜਾਣਾ, ਹੁਸ਼ਿਆਰਪੁਰ ਦੇ ਮਾਣ ਕਿਤੇ ਘੱਟ ਥੋੜ੍ਹੀ ਰਹਿ ਜਾਣਾ ਪਿਆਰਿਓ। ਐ ਸਮਝੋ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਚਾਰ ਚੰਨ ਹੋਰ ਲੱਗ ਜਾਣਗੇ। ਕੱਲ੍ਹ ਨੂੰ ਉਹਨਾਂ ਨੇ ਠੀਕ 1 ਵਜੇ ਕੀਰਤਨ ਸ਼ੁਰੂ ਕਰਨਾ, 3, 3:30 ਤੱਕ ਬਾਬਾ ਜੀ ਦਾ ਹੀ ਸਮਾਂ ਹੈ। ਤੇ ਉਹਨਾਂ ਨੇ ਹੀ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਉਣਾ। ਵੀਡੀਓ ਉਹਨਾਂ ਨੇ ਬੋਲ ਕੇ ਪਾ ਹੀ ਦਿੱਤੀ ਆ, ਕਈਆਂ ਨੇ ਸੁਣ ਲਈ ਹੋਣੀ ਆ, ਜਿਨ੍ਹਾਂ ਨਹੀਂ ਸੁਣੀ ਉਹ ਸੁਣ ਲਿਓ। ਇਸ਼ਤਿਹਾਰ ਵੀ ਨੈੱਟ ਤੇ ਉਹਨਾਂ ਨੇ ਪਾ ਹੀ ਦਿੱਤਾ, ਸਰਬ ਹੋਣਾਂ ਨੇ, ਭਾਜੀ ਹੋਣਾਂ ਨੇ। ਤੋ ਸਾਰਿਆਂ ਨੇ ਕੱਲ੍ਹ ਆਉਣਾ, ਇਕੱਠ ਬਹੁਤ ਹੋਣਾ ਜੀ। ਪਿਆਰ ਕਰਨ ਵਾਲੀ ਸੰਗਤ ਬਹੁਤ ਦੂਰੋਂ ਨੇੜਿਓਂ। ਸੱਚੀ ਗੱਲ ਵਾਹਿਗੁਰੂ, ਇੰਨੇ ਫੋਨ ਜ਼ਿੰਦਗੀ 'ਚ ਨਹੀਂ ਸੁਣੇ ਜੀ, ਤਿੰਨਾਂ ਚਾਰਾਂ ਦਿਨਾਂ 'ਚ ਇੰਨਾ ਫੋਨ ਸੁਣਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਂ ਤਾਂ ਕਿਹਾ ਵਧੀਆ ਸਮਾਂ ਕੋ ਵਾਹਿਗੁਰੂ ਵਾਹਿਗੁਰੂ ਤਾਂ ਹੋਇਆ ਘੜੀ। ਉੱਦਾਂ ਭਾਵੇਂ ਸਾਡੇ ਕੋਲ ਹੋਵੇ ਨਾ ਹੋਵੇ, ਪਰ ਫੋਨਾਂ ਰਾਹੀਂ ਤਾਂ ਹੋਇਆ, ਹਾਂਜੀ ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ ਜੀ।